ਪਹਿਲਾਂ ਤਾਂ ਦੋਸਤੋ ਬਹੁਤ ਬਹੁਤ ਮੁਬਾਰਕਾਂ, ਆਪਣਾ ਪੇਜ ਫੇਰ ਚੱਲ ਪਿਆ। ਬੰਦ ਬੁੰਦ ਕਰਕੇ ਆਪੇ ਈ ਚਲਾ ਤਾ, ਆਪਾਂ ਕੋਈ ਅਰਜ਼ੀ ਸ਼ਰਜ਼ੀ ਨਹੀਂ ਲਿਖੀ, ਨਾ ਲਿਖਣੀ ਆਉਂਦੀ। ਗੱਲ ਕਰਦੇ ਆਂ ਰਾਤ ਵਾਲੇ ਮੈਚ ਦੀ। ਕੇਰਾਂ ਤਾਂ ਬਈ ਗੋਡਿਆਂ ਥੱਲੇ ਕਰਲੀ ਸੀ ਦਿੱਲੀ, ਨੱਪ ਲਈ ਸੀ ਪੰਜਾਬ ਨੇ। ਆਹ ਦਾਣਾ ਜਿਹਾ ਨਹੀਂ ਸੂਤਰ ਆਇਆ ਇਹਨਾਂ ਤੋਂ, ਪ੍ਰਿਆਂਸ਼ ਆਪਣਾ। ਜੀਭ ਕਢਾਤੀ ਸੀ ਕੇਰਾਂ ਵਿਸ਼ਵ ਦੇ ਫਾਸਟਾਂ ਚੋਂ ਫੰਨੇ ਖਾਂ ਮਿਚਲ ਸਟਾਰਕ ਤੇ ਸਪਿਨਰਾਂ ਚੋਂ ਕੁਲਦੀਪ ਯਾਦਵ ਤੇ ਅਕਸ਼ਰ ਪਟੇਲ। 10 ਓਵਰਾਂ 'ਚ 122 ਇੱਕ ਖਿਡਾਰੀ ਪਿੱਛੇ ਬਣਾ ਲਏ ਸੀ ਪੰਜਾਬ ਨੇ। ਪ੍ਰਭ ਨੇ ਲਗਾਤਾਰ ਯਾਰ ਚੌਥਾ ਅਰਧ ਸੈਂਕੜਾ ਲਾਇਆ T20 'ਚ। ਇਹ ਕੋਈ ਸੌਖੀ ਗੱਲ ਨਹੀਂ। ਵਨਡੇ ਜਾਂ ਟੈਸਟ ਹੋਵੇ ਤਾਂ ਹੋਰ ਗੱਲ ਆ। ਨਾਲੇ IPL 'ਚ ਵਿਸ਼ਵ ਦੇ ਸਾਰੇ ਮੋਹਰੀ ਬਾਲਰ ਖੇਡਦੇ ਆ। ਰਹਿੰਦ ਖੂੰਹਦ PSL 'ਚ ਜਾਂਦੀ ਆ। ਪ੍ਰਭ ਨੂੰ ਇੱਕ ਮੌਕਾ ਵਿਕਟ ਕੀਪਰ ਬੱਲੇਬਾਜ਼ ਤੌਰ ਤੇ ਭਾਰਤ ਵੱਲੋਂ ਮਿਲਣਾ ਚਾਹੀਦਾ। ਬਾਕੀ IPL ਦਾ ਕੀ ਬਣੇਗਾ, ਅੱਜ ਪਤਾ ਲੱਗ ਜੂ। ਆਪਾਂ ਨੂੰ ਪਹਿਲਾਂ ਆਪਣੇ ਨਾਗਰਿਕਾਂ ਦੀ ਸੁਰੱਖਿਆ ਦੀ ਲੋੜ ਆ, ਆਪਣੇ ਨਾਗਰਿਕ ਜ਼ਰੂਰੀ ਆ। ਖੇਡਾਂ ਤਾਂ ਹੁੰਦੀਆਂ ਰਹਿਣਗੀਆਂ। ਤੇ ਆਪਾਂ ਵੀ ਹੁਣ ਛੇਤੀ ਕਿਤੇ ਕਿਸੇ ਦੀ ਵੀਡੀਓ ਨਹੀਂ ਪਾਉਣੀ, ਬਸ ਫੋਟੋ ਐਡਿਟ ਕਰਕੇ ਕੁਝ ਟਾਈਮ ਸਾਰਾਂਗੇ। ਵੀਡੀਓ ਜਦੋਂ ਮਿਲੀਅਨ ਟੱਪਦੀ ਆ, ਨਾਲ ਹੀ ਕਾਪੀਰਾਈਟ ਲਾ ਦਿੰਦੇ ਆ ਯਾਰ, ਭਾਵੇਂ ਆਪ ਬੋਲੀਏ, ਭਾਵੇਂ ਕੁਛ ਕੀਤਾ, ਐਡਿਟ ਕੀਤਾ ਹੋਵੇ। ਵੈਸੇ ਐਤਕੀਂ ਤਾਂ ਧੱਕਾ ਹੀ ਕੀਤਾ ਸੀ ਯਾਰ ਫੇਸਬੁੱਕ ਨੇ। ਚਲੋ ਕੋਈ ਨਾ, ਤੁਸੀਂ ਤੇ ਪੇਜ ਸਹੀ ਸਲਾਮਤ ਮਿਲ ਗਏ ਆ, ਇਹੀ ਬਹੁਤ ਆ। ਮੈਨੂੰ ਇਹ ਸੀ ਵੀ ਮੇਰੇ ਫੋਲੋਅਰ ਨਾ ਚਲੇ ਜਾਣ, ਬਹੁਤ ਆ ਇਹੀ। ਮੈਨੂੰ ਬਹੁਤ ਖੁਸ਼ੀ ਆ ਕਿ ਤੁਸੀਂ ਮੇਰੇ ਨਾਲ ਬਣੇ ਹੋਏ ਹੋ। ਧੰਨਵਾਦ ਜੀ। ਕਮੈਂਟ ਤੇ ਸ਼ੇਅਰ ਕਰ ਦਿਓ, ਜ਼ਰੂਰੀ ਆ ਇੱਕ ਵਾਰ, ਕਿਉਂਕਿ ਸਾਰੇ ਆਪਣੇ ਫੋਲੋਅਰ ਤੱਕ ਪਹੁੰਚਣੀ ਚਾਹੀਦੀ ਵੀਡੀਓ ਕਿ ਆਪਣਾ ਪੇਜ ਬਈ ਚੱਲ ਪਿਆ ਫੇਰ ਤੋਂ। ਤੇ ਬਾਕੀ ਗੱਲਾਂ ਬਾਤਾਂ ਨਾਲ ਆਪਾਂ ਫੇਰ ਅੱਗੇ ਕਰਾਂਗੇ।